ਲਓ ਜੀ, ਇਸ ਤਰੀਕੇ ਨਾਲ ਪਾਇਆ ਹੋਇਆ ਅਚਾਰ ਦਸ ਸਾਲ ਤੱਕ ਖਰਾਬ ਨਹੀਂ ਹੋ ਸਕਦਾ। ਜਿਹੜੇ ਕਹਿੰਦੇ ਨੇ ਕਿ ਸਾਡਾ ਅਚਾਰ ਜਿਹੜਾ ਵਾ ਖਰਾਬ ਹੋ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਾਵਾਂਗੇ ਜੀ ਅੰਬ ਦਾ ਅਚਾਰ। ਤੇ ਕਈ ਲੋਕ ਕਹਿ ਦਿੰਦੇ ਆ ਕਿ ਅੰਬ ਦਾ ਅਚਾਰ ਜਿਹੜਾ ਕਈਆਂ ਦੇ ਹੱਥਾਂ ਦਾ ਅਚਾਰ ਪਾਇਆ ਖਰਾਬ ਹੋ ਜਾਂਦਾ, ਪਰ ਦੋਸਤੋ ਤਰੀਕੇ ਦੇ ਨਾਲ ਪਾਇਆ ਹੋਇਆ ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ। ਤੇ ਅੱਜ ਆਪਾਂ ਆ ਗਏ ਹਾਂ ਅੰਬਾਂ ਵਾਲੀ ਰੇਹੜੀ ਤੇ, ਤੇ ਬਹੁਤ ਹੀ ਜਿਹੜੇ ਵਧੀਆ ਤੇ ਮੋਟੇ-ਮੋਟੇ ਕੱਚੇ ਅੰਬ ਜਿਹੜੇ ਆ ਉਹ ਇੱਥੇ ਹੈਗੇ ਸੀ। ਤੇ ਆਪਾਂ ਲਓ ਜੀ ਜਿਹੜੇ ਦਸ ਤੋਂ ਬਾਰਾਂ ਕਿਲੋ ਜਿਹੜੇ ਅੰਬ ਆ ਉਹ ਤਲਾ ਲਾਂਗੇ ਤੇ ਤੁਹਾਨੂੰ ਸਾਰੀ ਦੀ ਸਾਰੀ ਜਾਣਕਾਰੀ ਦੇਵਾਂਗੇ ਵਿੱਚ ਆਪਾਂ ਕਿੰਨੀ ਕਿੰਨੀ ਜਿਹੜੀ ਆ ਹਨਾ ਇਹਦੇ ਵਿੱਚ ਰਸਦ ਜਿਹੜੀ ਉਹ ਪਾਉਣੀ ਆ। ਵੀਡੀਓ ਨੂੰ ਬਸ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਹੋਰਾਂ ਲੋਕਾਂ ਤੱਕ, ਤਾਂ ਜੋ ਇਹ ਜਿਹੜੀ ਵੀਡੀਓ ਨਾ ਸਾਰਿਆਂ ਤੱਕ ਤੇ ਇਨਫੋਰਮੇਸ਼ਨ ਸਾਰਿਆਂ ਤੱਕ ਪਹੁੰਚ ਸਕੇ ਕਿ ਜਿਹੜਾ ਅੰਬ ਦਾ ਅਚਾਰ ਹੈ ਆਪਾਂ ਕਿਸ ਤਰੀਕੇ ਨਾਲ ਪਾ ਸਕਦੇ ਹਾਂ। ਲਓ ਜੀ, ਅੰਬ ਉਂਬ ਤਲਾ ਕੇ ਆਪਾਂ ਇੱਥੇ ਹੀ ਆਪਾਂ ਇਹਨਾਂ ਦੀ ਕਟਵਾਈ ਵੀ ਕਰਾ ਲੈਣੀ ਆ ਤੇ ਫਿਰ ਤੁਹਾਨੂੰ ਦੱਸਾਂਗੇ ਕਿ ਇਹਨਾਂ ਨੂੰ ਆਪਾਂ ਚੰਗੇ ਪਾਣੀ ਦੇ ਵਿੱਚ ਹਨਾ ਧੋਣਾ ਆ। ਲਓ ਜੀ, ਫਿਰ ਤੁਹਾਨੂੰ ਚਾਹੀਦਾ ਇੱਕ ਵੱਡਾ ਜਿਹਾ ਟੱਬ ਤੇ ਜਿਹਦੇ ਵਿੱਚ ਹਨਾ ਆਪਾਂ ਪਾਣੀ ਭਰ ਕੇ ਤੇ ਆਪਾਂ ਆਪਣੇ ਸਾਰੇ ਅੰਬ ਜਿਹੜੇ ਆ ਪਾ ਕੇ ਵਿੱਚ ਤੇ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਦੋਸਤੋ ਮਲ ਮਲ ਕੇ ਪੂਰਾ ਪਾਣੀ ਉੱਤੋਂ ਤੱਕ ਨੱਕੋ ਨੱਕ ਭਰ ਕੇ ਤੇ ਹੱਥਾਂ ਨਾਲ ਮਲ ਮੁਲ ਕੇ ਆਪਾਂ ਇਹਨਾਂ ਨੂੰ ਧੋਣਾ ਹੈ, ਤਾਂ ਜੋ ਇਹਨਾਂ ਦੇ ਵਿੱਚ ਕੋਈ ਵੀ ਕਿਰਕ ਮਿੱਟੀ ਹਨਾ ਜਿੰਨੀ ਵੀ ਆ, ਸਾਰੀ ਦੀ ਸਾਰੀ ਲੱਹ ਜੇ। ਫਿਰ ਤੁਹਾਨੂੰ ਇਹੋ ਜਿਹਾ ਇੱਕ ਛਾਨਣਾ ਜਿਹਾ ਚਾਹੀਦਾ ਹੈ ਤੇ ਛਾਨਣੇ ਦੇ ਵਿੱਚ ਪਾ ਕੇ ਆਪਾਂ ਸਾਰੇ ਦੇ ਸਾਰੇ ਅੰਬ ਜਿਹੜੇ ਆ ਉਹ ਕੱਢ ਲਵਾਂਗੇ। ਇਸੇ ਤਰੀਕੇ ਨਾਲ ਦੋਸਤੋ ਸਾਰੇ ਇਹਨਾਂ ਨੂੰ ਕੱਢ ਕੇ ਬਿਲਕੁਲ ਸਾਫ਼ ਪਾਣੀ ਦੇ ਨਾਲ ਆਪਾਂ ਇਹਨੂੰ ਧੋ ਲੈਣਾ ਆ। ਘੱਟੋ ਘੱਟ ਦੋਸਤੋ ਆਪਾਂ ਇਹਨਾਂ ਨੂੰ ਜਿਹੜਾ ਵਾ ਦੋ ਤਿੰਨ ਪਾਣੀ ਇਸ ਤਰ੍ਹਾਂ ਹੀ ਹਨਾ ਬਾਹਰ ਕੱਢ ਕੇ ਫੇਰ ਤੋਂ ਹਨਾ ਇਹਨਾਂ ਨੂੰ ਧੋਵਾਂਗੇ, ਕਿਉਂਕਿ ਕਈ ਲੋਕੀ ਇੱਕੋ ਵਾਰ ਇਹਨਾਂ ਨੂੰ ਕਰਦੇ ਆ, ਫਿਰ ਵਿੱਚ ਕਿਰਕ ਕੁਰਕ ਜਿਹੀ ਆ ਜਾਂਦੀ ਆ ਤੇ ਫਿਰ ਇਹਨਾਂ ਦੀਆਂ ਜਿਹੜੀਆਂ ਵਾਧੂ ਗੁਠਲੀਆਂ ਜਿਹੀਆਂ ਹੁੰਦੀਆਂ ਵਾ ਇਹ ਜਿਹੜੀਆਂ ਬਾਹਰ ਛਾਨੀਆਂ ਜਾਂਦੀਆਂ ਵਾ ਤੇ ਇਹਨਾਂ ਨੂੰ ਆਪਾਂ ਇਸੇ ਤਰੀਕੇ ਨਾਲ ਕੱਢ ਕੇ ਇਹਨਾਂ ਨੂੰ ਸੁੱਟ ਦੇਵਾਂਗੇ, ਕਿਉਂਕਿ ਇਹਨਾਂ ਦਾ ਕੋਈ ਕੰਮ ਨਹੀਂ, ਇਹ ਵਾਧੂ ਹੀ ਹੁੰਦੀਆਂ ਨੇ। ਲਓ ਵੀ ਚੰਗੀ ਤਰ੍ਹਾਂ ਅੰਬ ਧੋ ਕੇ ਆਪਾਂ ਇੱਕ ਚਾਦਰ ਵਿਛਾ ਲੈਣੀ ਆ ਜਾਂ ਇੱਕ ਟੇਬਲ ਦੇ ਉੱਤੇ ਹਨਾ ਚਾਦਰ ਵਿਛਾ ਕੇ ਤੇ ਆਪਾਂ ਇਹਨਾਂ ਦੇ ਉੱਤੇ ਇਹਨਾਂ ਨੂੰ ਐ ਚੰਗੀ ਤਰ੍ਹਾਂ ਖਿਲਾਰ ਦੇਣਾ ਵਾ। ਤੁਸੀਂ ਚਾਹੋ ਤੇ ਇਹਨਾਂ ਨੂੰ ਧੁੱਪੇ ਵੀ ਸੁੱਕਣੇ ਪਾ ਸਕਦੇ ਹੋ ਹੈ, ਅਸੀਂ ਜਿਹੜਾ ਵਾ ਸਿਰਫ ਤੇ ਸਿਰਫ ਪੱਖੇ ਦੇ ਥੱਲੇ ਜਿਹੜਾ ਸੁੱਕਣੇ ਪਾ ਦਿੱਤਾ ਹੈ। ਤੇ ਚਾਦਰ ਦੇ ਉੱਤੇ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਦੋਸਤੋ ਕੱਲਿਆਂ ਕੱਲਿਆਂ ਕਰਨਾ, ਇੱਕ ਦੇ ਉੱਤੇ ਇੱਕ ਅੰਬ ਜਿਹੜਾ ਵਾ ਉਹ ਚੜ੍ਹਿਆ ਨਾ ਰਵੇ, ਕਿਉਂਕਿ ਫਿਰ ਜਿਹੜਾ ਵਾ ਇਹ ਚੰਗੀ ਤਰ੍ਹਾਂ ਸੁੱਕੂਗਾ ਨਹੀਂ। ਤੇ ਲਗਾਤਾਰ ਆਪਾਂ ਇਹਨੂੰ ਘੱਟੋ ਘੱਟ ਅੱਠ ਤੋਂ ਨੌ ਘੰਟੇ ਇੱਦਾਂ ਹੀ ਸੁੱਕਣ ਦੇ ਲਈ ਪਿਆ ਰਹਿਣ ਦਾਂਗੇ, ਤਾਂ ਜੋ ਜਿਹੜਾ ਵਾ ਇਹ ਚੰਗੀ ਤਰ੍ਹਾਂ ਦੋਸਤੋ ਸਾਰੀਆਂ ਜਿਹੜੀਆਂ ਫਾੜੀਆਂ ਵਾ ਆਪਣੀਆਂ ਸੁੱਕ ਜਾਣ, ਕਿਉਂਕਿ ਜੇ ਗਿੱਲਾ ਰਹਿ ਗਿਆ ਫਿਰ ਆਪਣਾ ਅਚਾਰ ਜਿਹੜਾ ਖਰਾਬ ਹੋ ਸਕਦਾ। ਤਕਰੀਬਨ ਸੱਤ ਅੱਠ ਘੰਟਿਆਂ ਬਾਅਦ ਆਪਣਾ ਅਚਾਰ ਜਿਹੜਾ ਪੂਰਾ ਸੁੱਕ ਚੁੱਕਾ ਤੇ ਆਪਾਂ ਪੂਰੀ ਦੀ ਪੂਰੀ ਰਸਦ ਜਿਹੜੀ ਲੈਣ ਦੀ ਆ ਤੁਹਾਨੂੰ ਨਾਲੇ ਦੱਸਾਂਗੇ। ਤੇ ਦੋ ਪੈਕਟ ਆਪਾਂ ਟਾਟਾ ਲੂਣ ਦੇ ਜਿਹੜੇ ਇਹਦੇ ਵਿੱਚ ਪਾ ਲਿੱਤੇ ਆ, ਬਹੁਤ ਹੀ ਵਧੀਆ ਤੇ ਪਿਓਰ ਜਿਹੜਾ ਆਪਾਂ ਹਨਾ ਤੇਲ ਆ ਉਹ ਪਾਵਾਂਗੇ। ਹੁਣ ਸਰ੍ਹੋਂ ਦਾ ਜਿਹੜਾ ਤੇਲ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਉਣਾ, ਇਹ ਨਹੀਂ ਆ ਕਿ ਆਪਾਂ ਜ਼ਿਆਦਾ ਇੱਕੋ ਵਾਰ ਪਾ ਦੇਣਾ। ਥੋੜ੍ਹਾ ਜਿਹਾ ਤੇਲ ਪਾ ਕੇ ਪਹਿਲਾਂ ਇਹਨੂੰ ਆਪਾਂ ਹੱਥ ਨਾਲ ਮਸਣਾ, ਇਹਨੂੰ ਕਹਿੰਦੇ ਆ ਦੋਸਤੋ ਹੱਥ ਦੇ ਨਾਲ ਮਸਣਾ, ਇਹ ਬਹੁਤ ਜ਼ਰੂਰੀ ਆ ਕਿਉਂਕਿ ਤੇਲ ਆਪਣਾ ਜਿਹੜਾ ਲੂਣ ਦੇ ਵਿੱਚ ਬਿਲਕੁਲ ਰਚ ਮਿਚ ਜਾਣਾ ਚਾਹੀਦਾ ਵਾ। ਇਸ ਕਰਕੇ ਤੇਲ ਪਾ ਕੇ ਤੇ ਘੱਟੋ ਘੱਟ ਆਪਾਂ ਜਿਹੜਾ ਵਾ ਇਹਨੂੰ ਪੰਜ ਮਿੰਟ ਹੱਥ ਦੇ ਨਾਲ ਇੱਦਾਂ ਹਿਲਾਉਣਾ ਆ, ਤਾਂ ਜੋ ਤੇਲ ਜਿਹੜਾ ਕਿ ਆਪਣਾ ਜਿਹੜਾ ਵਾ ਲੂਣ ਦੇ ਵਿੱਚ ਬਿਲਕੁਲ ਤਰ੍ਹਾਂ ਜਿਹੜਾ ਵਾ ਐ ਮਿਕਸ ਹੋ ਜੇ, ਮੱਸਿਆ ਜਾਵੇ। ਇਸ ਤੋਂ ਬਾਅਦ ਆਪਾਂ ਲਵਾਂਗੇ ਜੀ ਪਾਈਆ ਹਲਦੀ, ਠੀਕ ਹੈ ਨਾ। ਆਪਣਾ ਅਚਾਰ ਹੈਗਾ ਸੀ ਦਸ ਬਾਰਾਂ ਕਿਲੋ ਤੇ ਇਹਦੇ ਵਿੱਚ ਪਾਈਆ ਹਲਦੀ ਬਿਲਕੁਲ ਜਿਹੜੀ ਵਧੀਆ ਵਾ, ਪੂਰੀ ਦੀ ਪੂਰੀ ਪਾਈਆ ਹਲਦੀ ਜਿਹੜੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ।
ਲਓ ਜੀ, ਪਾਈਆ ਹਲਦੀ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਇਹਨੂੰ ਫਿਰ ਤੋਂ ਜਿਹੜਾ ਵਾ ਹੱਥ ਦੇ ਨਾਲ ਹਿਲਾਉਣਾ ਦੋਸਤੋ। ਕੱਲੀ ਕੱਲੀ ਚੀਜ਼ ਨੂੰ ਆਪਾਂ ਪਾ ਕੇ ਹੱਥਾਂ ਦੇ ਨਾਲ ਹਿਲਾਉਣਾ ਆ। ਉਸ ਤੋਂ ਬਾਅਦ ਆਪਾਂ ਲੈਣੀ ਹੈ ਜੀ ਲਾਲ ਮਿਰਚ, ਪਾਈਆ ਹੀ ਲਾਲ ਮਿਰਚ ਲੈਣੀ ਆ ਤੇ ਲਾਲ ਮਿਰਚ ਵੀ ਆਪਾਂ ਜਿਹੜੀ ਆ ਇਹਦੇ ਵਿੱਚ ਪਾਈਆ ਪਾ ਕੇ ਫਿਰ ਤੋਂ ਆਪਾਂ ਇਹਨੂੰ ਜਿਹੜਾ ਹੱਥਾਂ ਦੇ ਨਾਲ ਇਦਾਂ ਹੀ ਮਸਣਾ ਆ।
ਤੇ ਲਓ ਜੀ, ਇਹ ਤਿੰਨ ਚੀਜ਼ਾਂ ਪਾ ਕੇ ਆਪਣੀ ਆ ਗਈ ਹੈ ਜੀ ਇੱਥੇ ਸੌਂਫ, ਇਹ ਵੀ ਆਪਾਂ ਪਾਈਆ ਹੀ ਲੈਣੀ ਆ। ਤੇ ਘੋਲ ਜਿਹੜਾ ਵਾ ਇੱਥੇ ਆਪਣਾ ਥੋੜਾ ਜਿਹਾ ਇਹ ਮਟੀਰੀਅਲ ਜਿਹੜਾ ਸੀ ਸੁੱਕਾ ਸੁੱਕਾ ਹੋ ਗਿਆ, ਥੋੜਾ ਜਿਹਾ ਤੇਲ ਆਪਾਂ ਹੋਰ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਲਾਂਗੇ। ਤੇ ਫਿਰ ਤੋਂ ਆਪਾਂ ਜਿਹੜਾ ਵਾ ਇਹਦੇ ਵਿੱਚ ਸੌਂਫ ਪਾ ਦੇਣੀ ਆ, ਪਾਈਆ ਸੌਂਫ ਦੋਸਤੋ ਇਹਦੇ ਵਿੱਚ ਫਿਰ ਤੋਂ ਆਪਾਂ ਪਾ ਦੇਣੀ ਆ। ਤੇ ਪੂਰੀ ਦੀ ਪੂਰੀ ਪਾਈਆ ਪਾਈਆ ਚੀਜ਼ਾਂ ਜਿਹੜੀਆਂ ਵਾ ਦਸ ਕਿਲੋ ਅਚਾਰ ਦੇ ਵਿੱਚ ਪੈਂਦੀਆਂ ਵਾ, ਦਸ ਬਾਰਾਂ ਦੇ। ਤੇ ਇੱਥੇ ਆ ਗਏ ਜੀ ਆਪਣੇ ਮੇਥਰੇ, ਠੀਕ ਹੈ ਨਾ। ਮੇਥਰੇ ਵੀ ਜਿਹੜੇ ਆ ਆਪਾਂ ਪਾਈਆ ਲਿਆਂਦੇ ਆ ਤੇ ਪੂਰੇ ਪਾਈਆ ਮੇਥਰੇ ਇਹਦੇ ਵਿੱਚ ਪਾ ਕੇ ਫਿਰ ਤੋਂ ਹੱਥਾਂ ਦੇ ਨਾਲ ਦੋਸਤੋ ਮਿਕਸ ਕਰਨਾ ਬਹੁਤ ਜ਼ਰੂਰੀ ਆ, ਠੀਕ ਹੈ ਨਾ। ਮਿਕਸ ਆਪਾਂ ਇਹਨੂੰ ਨਾਲੋਂ ਨਾਲ ਹੀ ਕਰੀ ਜਾਵਾਂਗੇ। ਤੇ ਇੱਥੇ ਆ ਗਈ ਜੀ ਆਪਣੀ ਕਲੌਂਜੀ, ਠੀਕ ਹੈ ਨਾ। ਇਹ ਵੀ ਜਿਹੜੀ ਆ ਬਹੁਤ ਜ਼ਰੂਰੀ ਆ ਇਹਦੇ ਵਿੱਚ ਪਾਉਣ ਦੇ ਲਈ, ਕਿਉਂਕਿ ਇਹ ਵੀ ਬਹੁਤ ਵਧੀਆ ਜਿਹੜਾ ਸਵਾਦ ਦਿੰਦੀ ਆ। ਕਲੌਂਜੀ ਵੀ ਦੋਸਤੋ ਪਾਈਆ ਲਿਆਂਦੀ ਆ। ਲਓ ਜੀ, ਇੱਧਰ ਆਪਣੀ ਇੱਕ ਹੋਰ ਸ਼ੈ ਆ ਗਈ ਆ, ਇਹ ਹੈਗੀਆਂ ਜੀ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ। ਤੁਸੀਂ ਚਾਹੋ ਤੇ ਸਾਬਤ ਮਿਰਚਾਂ ਵੀ ਪਾ ਸਕਦੇ, ਪਰ ਆਪਾਂ ਜਿਹੜੀਆਂ ਪੀਸੀਆਂ ਪਾ ਲਿੱਤੀਆਂ ਤੇ ਨਾਲ ਦੀ ਨਾਲ ਆਪਾਂ ਜਿਹੜੀਆਂ ਵਾ ਥੋੜ੍ਹੀਆਂ ਜਿਹੀਆਂ ਮਿਰਚਾਂ ਜਿਹੜੀਆਂ ਸਾਬਤ ਵੀ ਪਾਵਾਂਗੇ। ਲਓ ਜੀ, ਸਾਬਤ ਮਿਰਚਾਂ ਵੀ ਆਪਾਂ ਜਿਹੜੀਆਂ ਲੈ ਲਈਆਂ ਤੇ ਇਹ ਪਾਈਆ ਲਿਆਂਦੀਆਂ ਸੀ, ਪਰ ਹੁਣ ਆਪਾਂ ਥੋੜ੍ਹੀਆਂ ਪਾਵਾਂਗੇ ਕਿਉਂਕਿ ਆਪਾਂ ਪੀਸੀਆਂ ਹੋਈਆਂ ਮਿਰਚਾਂ ਵੀ ਜਿਹੜੀਆਂ ਵਾ ਉਹ ਇਹਦੇ ਵਿੱਚ ਪਾ ਦਿੱਤੀਆਂ ਸੀ। ਤੇ ਦੋਸਤੋ ਇਹ ਚੀਜ਼ਾਂ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਤੋਂ ਪੰਜ ਤੋਂ ਦਸ ਮਿੰਟ ਜਿਹੜਾ ਵਾ ਹੱਥਾਂ ਦੇ ਨਾਲ ਮਿਕਸ ਕਰਨਾ ਹੈ, ਠੀਕ ਹੈ ਨਾ। ਕਈ ਲੋਕੀ ਕੀ ਕਰਦੇ ਆ ਕਿ ਇਹਨੂੰ ਜਿਹੜਾ ਵਾ ਸਾਰੀਆਂ ਚੀਜ਼ਾਂ ਪਾ ਕੇ ਨਾਲ ਹੀ ਵਿੱਚ ਜਿਹੜਾ ਵਾ ਆਪਣੇ ਅੰਬ ਪਾ ਦਿੰਦੇ ਆ। ਤੇ ਉਹ ਲੋਕੀ ਕੀ ਕਰਦੇ ਆ ਕਿ ਇਹ ਜਿਹੜਾ ਮਟੀਰੀਅਲ ਆਪਾਂ ਬਣਾਇਆ ਨਾ ਦੋਸਤੋ, ਹੁਣ ਇਹ ਸਾਰਾ ਜਿਹੜਾ ਚੰਗੀ ਤਰ੍ਹਾਂ ਮਿਕਸ ਕਰਨਾ ਪੈਂਦਾ, ਪਰ ਕਈ ਲੋਕੀ ਇਹਨੂੰ ਮਿਕਸ ਹੀ ਨਹੀਂ ਕਰਦੇ, ਬਸ ਸਾਰੀਆਂ ਚੀਜ਼ਾਂ ਪਾ ਕੇ ਵਿੱਚ ਅੰਬ ਪਾ ਦਿੰਦੇ ਆ ਤੇ ਮਾੜਾ ਜਿਹਾ ਮਿਕਸ ਕਰਕੇ ਉਹਨੂੰ ਪਾ ਦਿੰਦੇ ਆ। ਦੋਸਤੋ ਉਹਦੇ ਨਾਲ ਜਿਹੜਾ ਵਾ ਆਪਣਾ ਅਚਾਰ ਖਰਾਬ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਆ। ਪਰ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਮਟੀਰੀਅਲ ਆ ਆਪਣਾ ਬਿਲਕੁਲ ਤੇ ਬਿਲਕੁਲ ਦੋਸਤੋ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਨਾ ਹੁਣ ਬਿਲਕੁਲ ਮਿਕਸ ਹੋ ਚੁੱਕੀਆਂ ਵਾ, ਕਿਉਂਕਿ ਹੱਥ ਮਾਰਨਾ ਨਹੀਂ ਆਪਾਂ ਇਹਦੇ ਵਿੱਚ ਛੱਡਿਆ। ਮਿਕਸ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਨਾ ਆ, ਮਸ ਲੈਣਾ ਆ, ਠੀਕ ਹੈ ਨਾ। ਕਿਉਂਕਿ ਜਿੰਨਾ ਚਿਰ ਇਹ ਸਾਰੀਆਂ ਚੀਜ਼ਾਂ ਮਿਕਸ ਨਾ ਨਾ ਹੋਈਆਂ, ਓਨਾ ਚਿਰ ਜਿਹੜਾ ਆਪਣਾ ਅਚਾਰ ਹੈ ਇੱਕ ਤੇ ਸਵਾਦ ਨਹੀਂ ਬਣਨਾ ਤੇ ਜਿਹੜਾ ਵਾ ਅਚਾਰ ਆਪਣਾ ਕਦੀ ਵੀ ਜਿਹੜਾ ਖਰਾਬ ਨਹੀਂ ਹੋ ਸਕਦਾ। ਲਓ ਜੀ, ਘੱਟੋ ਘੱਟ ਦਸ ਪੰਦਰਾਂ ਮਿੰਟ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਜਿਹੜੇ ਇਹਦੇ ਵਿੱਚ ਅੰਬ ਪਾਉਣੇ ਸਟਾਰਟ ਕਰਾਂਗੇ।
ਇਸ ਤੋਂ ਬਾਅਦ ਆਪਾਂ ਲੈਣੇ ਆ ਦੋ ਪਲਾਸਟਿਕ ਦੇ ਡੱਬੇ, ਠੀਕ ਹੈ ਨਾ, ਪੰਜ ਪੰਜ ਦਸ ਦਸ ਕਿਲੋ ਦੇ ਡੱਬੇ ਆਪਾਂ ਲੈ ਲਾਂਗੇ। ਤੇ ਦੋਸਤੋ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਅੰਦਰੋਂ ਸੁਕਾ ਲੈਣਾ ਆ ਕਿ ਇੱਕ ਵੀ ਬੂੰਦ ਜਿਹੜੀ ਪਾਣੀ ਦੀ ਇਹਨਾਂ ਦੇ ਵਿੱਚ ਨਾ ਰਵੇ, ਕਿਉਂਕਿ ਜੇ ਇੱਕ ਵੀ ਬੂੰਦ ਪਾਣੀ ਦੀ ਰਹਿ ਗਈ ਤੇ ਅਚਾਰ ਆਪਣਾ ਜਿਹੜਾ ਵਾ ਪੂਰੇ ਦਾ ਪੂਰਾ ਖਰਾਬ ਹੋ ਸਕਦਾ। ਸੋ ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ ਤੇ ਇਧਰੋਂ ਆਪਾਂ ਅੰਬ ਜਿਹੜੇ ਪਾਉਣੇ ਸਟਾਰਟ ਕਰ ਦਿੱਤੇ। ਜੇ ਤੁਹਾਨੂੰ ਥੋੜਾ ਜਿਹਾ ਜਿਹੜਾ ਇਹ ਮਟੀਰੀਅਲ ਆ ਸੁੱਕਾ ਲੱਗਦਾ, ਥੋੜਾ ਜਿਹਾ ਤੇਲ ਆਪਾਂ ਹੋਰ ਪਾ ਲੈਂਦੇ ਆ। ਤੇ ਇਦਾਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਤੇ ਨਾਲੋਂ ਨਾਲ ਹੀ ਦੋਸਤੋ ਇਹਨੂੰ ਆਪਾਂ ਡੱਬੇ ਦੇ ਵਿੱਚ ਪਾਈ ਜਾਵਾਂਗੇ, ਠੀਕ ਹੈ ਨਾ। ਇੱਕ ਬੰਦਾ ਆਪਣਾ ਜਿਹੜਾ ਵਾ ਇਧਰੋਂ ਪਾਈ ਜਾਂਦਾ ਵਾ ਅੰਬ ਵਿੱਚ, ਠੀਕ ਹੈ ਨਾ, ਆਪਣੇ ਜਿਹੜੇ ਜਿੰਨਾ ਵੀ ਮਟੀਰੀਅਲ ਬਣਾਇਆ ਸੀ, ਤੇ ਇੱਕ ਨਾਲੋਂ ਨਾਲ ਹੀ ਮਿਕਸ ਕਰਕੇ ਜਿਹੜਾ ਵਾ ਆਪਾਂ ਆਪਣੇ ਡੱਬੇ ਜਿਹੜੇ ਆ ਭਰ ਲਵਾਂਗੇ। ਜਿੰਨੇ ਵੀ ਡੱਬੇ ਆਪਣੇ ਬਣਦੇ ਆ, ਇੱਕ ਜਾਂ ਦੋ, ਠੀਕ ਹੈ ਨਾ, ਇਸੇ ਤਰੀਕੇ ਨਾਲ ਆਪਾਂ ਜਿਹੜਾ ਵਾ ਮਿਕਸ ਕਰ ਕਰਕੇ ਇਹਨਾਂ ਨੂੰ ਇਹਦੇ ਵਿੱਚ ਪਾਈ ਜਾਵਾਂਗੇ ਤੇ ਨਾਲੋਂ ਨਾਲ ਹੀ ਜਿਹੜਾ ਆਪਣਾ ਮਟੀਰੀਅਲ ਆ ਜਿੰਨਾ ਵੀ ਆਪਣਾ ਬਣਾਇਆ ਵਾ ਉਹ ਵੀ ਆਪਾਂ ਇਹਦੇ ਵਿੱਚ ਪਾਈ ਜਾਵਾਂਗੇ। ਲਓ ਵੀ ਇੱਕ ਡੱਬਾ ਆਪਾਂ ਭਰ ਦਿੱਤਾ ਵਾ। ਤੇ ਇਹ ਨਹੀਂ ਆ ਕਿ ਦੋਸਤੋ ਜੇ ਆਪਾਂ ਦਸ ਕਿਲੋ ਜਾਂ ਵੀਹ ਕਿਲੋ ਅਚਾਰ ਪਾਇਆ ਤੇ ਉਹ ਆਪਾਂ ਉਹਨੂੰ ਇੱਕੋ ਡੱਬੇ 'ਚ ਤੁੰਨ ਦੇਣਾ ਨੱਕੋ ਨੱਕ।
ਘੱਟੋ ਘੱਟ ਤੁਹਾਨੂੰ ਜਿਹੜੇ ਦੋ ਡੱਬੇ ਆ ਨਾ ਉਹ ਚਾਹੀਦੇ ਆ, ਠੀਕ ਹੈ ਨਾ, ਕਿਉਂਕਿ ਆਪਾਂ ਇਹਨਾਂ ਨੂੰ ਨੱਕੋ ਨੱਕ ਨਹੀਂ, ਘੱਟੋ ਘੱਟ ਅੱਧੇ ਅੱਧੇ ਡੱਬੇ ਭਰਨੇ ਹੁੰਦੇ ਆ, ਕਿਉਂਕਿ ਆਪਾਂ ਇਹਨਾਂ ਨੂੰ ਫਿਰ ਧੁੱਪ ਵੀ ਲਵਾਉਣੀ ਹੁੰਦੀ ਆ, ਠੀਕ ਹੈ ਨਾ। ਤੇ ਦੋ ਡੱਬੇ ਆਪਾਂ ਇੱਥੇ ਭਰ ਦਿੱਤੇ ਆ ਤੇ ਇਹ ਦੇਖੋ ਜੀ, ਪੂਰਾ ਆਪਣਾ ਅਚਾਰ ਜਿਹੜਾ ਬਹੁਤ ਹੀ ਵਧੀਆ ਪੈ ਰਿਹਾ। ਤੇ ਕਿਆ ਕਿਆ ਦੋਸਤੋ, ਕਿਆ ਖੁਸ਼ਬੂ ਜਿਹੜੀ ਆ ਇਹਦੀ ਹੁਣ ਆ ਰਹੀ ਆ, ਇੰਨੀ ਕੁ ਵਧੀਆ ਇਹਦੀ ਖੁਸ਼ਬੂ ਜਿਹੜੀ ਆ ਨਾ ਆ ਰਹੀ ਆ ਕਿ ਅਚਾਰ ਆਪਣਾ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਵਾ ਬਣ ਕੇ ਰੈਡੀ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹਨੂੰ ਬਾਅਦ ਚ ਆਪਾਂ ਧੁੱਪ ਵੀ ਲਵਾਉਣੀ ਆ। ਲਓ ਜੀ, ਤੇ ਆਪਣਾ ਅਚਾਰ ਜਿਹੜਾ ਬਣ ਕੇ ਰੈਡੀ ਆ ਤੇ ਮਸਾਲਾ ਮਸੂਲਾ ਆਪਾਂ ਇਹਦੇ ਵਿੱਚ ਦੋਸਤੋ ਚੰਗੀ ਤਰ੍ਹਾਂ ਪਾ ਦਿੱਤਾ ਮਟੀਰੀਅਲ। ਕਿਆ ਹੀ ਬਾਤਾਂ, ਇਹਦੀ ਜਿਹੜੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਆ। ਤੇ ਸਾਰੇ ਦਾ ਸਾਰਾ ਜਿਹੜਾ ਮਸਾਲਾ ਹੈ ਨਾ ਆਪਾਂ ਇਹਦੇ ਵਿੱਚ ਜਿਹੜਾ ਪਾ ਦੇਵਾਂਗੇ। ਆ ਦੇਖੋ, ਜਿਹੜਾ ਬਚਿਆ ਮਸਾਲਾ ਵੀ ਆ। ਤੇ ਹੁਣ ਆਪਾਂ ਦੋਸਤੋ ਇਹਨੂੰ ਕੀ ਕਰਨਾ ਕਿ ਇਹਨੂੰ ਲਵਾਉਣੀ ਧੁੱਪ, ਠੀਕ ਹੈ ਨਾ। ਇਹਦੇ ਵਿੱਚ ਆਪਾਂ ਸੁੱਕਾ ਸੁੱਕਾ ਮਸਾਲਾ ਤਾਂ ਰੱਖਿਆ ਕਿਉਂਕਿ ਇਹਨੇ ਹੁਣ ਛੱਡਣਾ ਆ ਪਾਣੀ, ਠੀਕ ਹੈ ਨਾ। ਜਦੋਂ ਆਪਾਂ ਇਹਨੂੰ ਧੁੱਪੇ ਰੱਖਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੇਲ ਜਿਹੜਾ ਪਾਵਾਂਗੇ।